ਅੰਮ੍ਰਿਤਸਰ ਦੇ ਹਲਕਾ ਪੂਰਬੀ ਦੇ ਨਾਲ ਲੱਗੇ ਸ਼ਹੀਦ ਬਾਬਾ ਸੰਗਤ ਸਿੰਘ ਨਗਰ ਵਿਖੇ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਵੱਲੋਂ ਇੱਕ ਹੰਗਾਮੀ ਮੀਟਿੰਗ ਕਰਵਾਈ ਗਈ, ਜਿਸ ਵਿੱਚ ਸਾਬਕਾ ਮੰਤਰੀ ਅਨਿਲ ਜੋਸ਼ੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਪੂਰਬੀ ਦੇ ਇੰਚਾਰਜ ਗੁਰਪ੍ਰੀਤ ਸਿੰਘ ਰੰਧਾਵਾ, ਸੀਨੀਅਰ ਅਕਾਲੀ ਆਗੂ ਰਾਣਾ ਪਲਵਿੰਦਰ ਸਿੰਘ ਦਬੁਰਜੀ ਮੁੱਖ ਰੂਪ ਵਿੱਚ ਸ਼ਾਮਿਲ ਹੋਏ। ਇਸ ਮੌਕੇ ਸਮਾਜ ਵਿੱਚ ਚੱਲ ਰਹੀਆਂ ਕੁਰੀਤੀਆਂ ਅਤੇ ਆਉਣ ਵਾਲੇ ਲੋਕ ਸਭਾ ਨੂੰ ਲੈ ਕੇ ਵੋਟਰ ਅਤੇ ਸਪੋਰਟਰਾਂ ਨਾਲ ਵਿਚਾਰ ਸਾਂਝੇ ਕੀਤੇ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਦੇ ਪ੍ਰਧਾਨ ਜਗਦੀਸ਼ ਕੁਮਾਰ ਜੱਗੂ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਮੈਂ ਜੋਸ਼ੀ ਸਾਹਿਬ ਤੇ ਰੰਧਾਵਾ ਜੀ ਨੂੰ ਬੇਨਤੀ ਕਰਦਾ ਕਿ ਇਸ ਇਲਾਕੇ ਦੇ ਵਿੱਚੋਂ, ਜਿੱਥੇ ਅੱਜ ਮੈਨੂੰ ਤੁਸੀਂ 2 ਮਿੰਟ ਦਾ ਸਮਾਂ ਦਿੱਤਾ ਬੋਲਣ ਦਾ, ਇੱਥੋਂ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਜਿਹੜੀ ਬਹੁਤ ਘੱਟ ਨਿਕਲਦੀ ਸੀ। ਔਰ 2002 ਦੇ ਵਿੱਚ ਇੱਥੋਂ ਸਰਦਾਰ ਮਲਕੀਤ ਸਿੰਘ ਏਆਰ ਨੇ ਇਲੈਕਸ਼ਨ ਲੜੀ ਤੇ ਦੋ ਚਾਰ ਵੋਟਾਂ ਹੀ ਇਸ ਬੂਥ ਦੇ ਵਿੱਚੋਂ ਨਿਕਲੀਆਂ, ਸਾਰੀਆਂ ਵੋਟਾਂ ਜਿਹੜੀਆਂ ਉਹ ਕਾਂਗਰਸੀਆਂ ਜਾਂ ਕਿਸੇ ਹੋਰ ਪਾਰਟੀ ਦੀਆਂ ਸੀ। ਤੇ 2 ਮਹੀਨੇ ਬਾਅਦ ਇਸ ਇਲਾਕੇ ਦੇ ਵਿੱਚ ਮੈਨੂੰ ਕੌਂਸਲਰ ਦੀ ਇਲੈਕਸ਼ਨ ਲੜਨ ਦਾ ਜਿਹੜਾ ਉਹ ਮੌਕਾ ਪਾਰਟੀ ਨੇ ਦਿੱਤਾ।
ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਨੂੰ ਐਡਾ ਕੁ ਵੱਡਾ ਹੁੰਗਾਰਾ ਮਿਲਿਆ ਕਿ ਉਹ ਇੰਨੇ ਕੁ ਪਰਿਵਾਰ ਅੱਜ ਸ਼ਾਮਲ ਹੋਏ ਨੇ ਇਸ ਫੈਡਰੇਸ਼ਨ ਦੇ ਵਿੱਚ। ਔਰ ਸਾਡੇ ਜਿਹੜੇ ਗੁਰਦਿਆਲ ਸਿੰਘ ਜੀ ਹੈਗੇ ਨੇ ਕਲਿਆਣ ਸਾਹਿਬ, ਉਹਨਾਂ ਦੀ ਮਿਹਨਤ ਸਦਕਾ ਇਹ ਸਾਰਾ ਜਿਹੜਾ ਅੱਜ ਜਿਹੜੇ ਪਰਿਵਾਰ ਅੱਜ ਸ਼ਾਮਲ ਹੋਏ ਨੇ।
ਜਗਦੀਸ਼ ਜੱਗੂ ਜੀ, ਜੋ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਦੇ ਪ੍ਰਧਾਨ ਨੇ, ਇਹ ਸਾਰੇ ਹੀ ਸਮਾਜ ਦੇ ਨਾਲ ਸੰਬੰਧਿਤ ਨੇ, ਹੋਰ ਵੀ ਜਥੇਬੰਦੀਆਂ। ਅੱਜ ਇਹਨਾਂ ਨੇ ਇੱਕ ਜ਼ਿੰਮੇਵਾਰੀ ਵਿਸ਼ਵਾਸ ਕਰਕੇ ਸੌਂਪੀ ਹੈ ਕਿ।